ਗੁਰੂ ਜੀ ਦੀ ਪਾਵਨ ਹਜ਼ੂਰੀ ਵਿੱਚ ਸਜੀ ਹੋਈ ਸਾਧ ਸੰਗਤ ਜੀ, ਸਨਿਮਰ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਾਨਪੁਰ ਉੱਥੇ ਬਾਰ-ਬਾਰ ਬੈਠੇ ਆ, ਉਦਾਸੀਆਂ ਕੀਤੀਆਂ ਬਾਬੇ ਨੇ, ਭਾਈ ਮਰਦਾਨਾ ਜੀ ਨੇ ਦੇਖਿਆ ਕੁਝ ਲੋਕ ਜਿਹੜੇ ਕਿ ਗਰਮੀ ਦੇ ਵਿੱਚ ਰੁੱਖ ਦੀ ਛਾਵੇਂ ਬੈਠੇ ਹੋਏ ਆ ਤੇ ਬੜੇ ਆਰਾਮ ਦੇ ਵਿੱਚ ਹਨ, ਰੁੱਖ ਉਹਨਾਂ ਨੂੰ ਸੰਘਣੀ ਛਾਂ ਕਰ ਰਿਹਾ। ਉਸ ਵਕਤ ਮਨ ਦੇ ਵਿੱਚ ਸਵਾਲ ਆਇਆ, ਕਹਿਣ ਲੱਗੇ, ਬਾਬਾ ਜੀ ਇਹ ਰੁੱਖ ਵੀ ਇੱਕ ਜੂਨ ਹੁੰਦੀ ਆ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਜੋ ਦੇਖ ਰਹੇ ਹੋ ਆਸੇ-ਪਾਸੇ ਸਭ ਜੂਨ ਹੀ ਜੂਨ ਆ, ਹੁਕਮ 'ਚ ਹੀ ਆ, ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਕਿਉਂਕਿ ਧਰਤੀ ਵਿੱਚ ਕੋਈ ਵੀ ਚੀਜ਼ ਆਪਾਂ ਉਗਾਉਂਦੇ ਹਾਂ, ਵੱਧਦੀ ਆ, ਫਲਦੀ ਆ, ਸਾਨੂੰ ਫਲ ਦਿੰਦੇ ਆ। ਕਈ ਰੁੱਖ ਐਸੇ ਨੇ ਤੇ ਕਈਆਂ ਦੇ ਫਲ ਇੰਨੇ ਰਸੀਲੇ ਹੁੰਦੇ ਆ, ਖਾ ਕੇ ਆਨੰਦ ਹੀ ਆ ਜਾਂਦਾ। ਸਾਧ ਸੰਗਤ ਜੀ, ਧਰਤੀ ਦੇ ਵਿੱਚ ਬੀਜ ਬੋਏ ਜਾਂਦੇ ਆ, ਬੀਜ ਹੀ ਵੱਡੇ ਹੋ ਕੇ ਦਰਖਤ ਬਣਦੇ ਆ ਤੇ ਕਈ ਫਸਲਾਂ ਆਪਾਂ ਉਗਾਉਂਦੇ ਆ, ਸਭ ਕੁਝ ਹੁੰਦਾ ਨਾ। ਤੇ ਮਹਾਰਾਜ ਕਹਿਣ ਲੱਗੇ, ਦੇਖੋ ਭਾਈ ਮਰਦਾਨਾ ਜੀ, ਇਹ ਧਰਤੀ ਤੇ ਜਿਤਨੇ ਵੀ ਰੁੱਖ ਆ, ਇਹਨਾਂ ਕਰਕੇ ਹੀ ਬਲਿਹਾਰੀ ਕੁਦਰਤ ਵਸਿਆ। ਉਹ ਵਾਹਿਗੁਰੂ ਪਰਮੇਸ਼ਰ ਦੀ ਇਹ ਕੁਦਰਤ ਆ ਤੇ ਉਹ ਕੁਦਰਤ ਵਿੱਚ ਵਸਿਆ ਹੋਇਆ ਕਾਦਰ ਬਣਾਉਣ ਵਾਲਾ ਰਮਿਆ ਹੋਇਆ, ਕਿਤੇ ਬਾਹਰ ਥੋੜ੍ਹੀ ਆ। ਫੇਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਦੇਖੋ ਜਿਤਨੇ ਵੀ ਰੁੱਖ ਦਿਸ ਰਹੇ ਆ, ਸਭ ਦੇ ਆਪਣੇ ਆਪਣੇ ਗੁਣ ਆ। ਇੱਕ ਬਾਂਸ ਆ, ਇੱਕ ਨਿੰਮ ਹੈ ਤੇ ਇੱਕ ਖਜੂਰ ਆ, ਇੱਕ ਫਲਦਾਰ ਕੋਈ ਰੁੱਖ ਆ, ਬੇਰੀ ਆ। ਸਾਧ ਸੰਗਤ ਜੀ, ਮਹਾਰਾਜ ਨੇ ਦੱਸਿਆ ਕਿ ਇਹਨਾਂ ਵਿੱਚ ਵੀ ਅਲੱਗ-ਅਲੱਗ ਸੁਭਾਅ ਹੈ। ਜਿਸ ਤਰ੍ਹਾਂ ਮਨੁੱਖ ਦਾ ਸੁਭਾਅ ਭਾਈ ਮਰਦਾਨਾ ਜੀ, ਬਿਲਕੁਲ ਉਸੇ ਤਰ੍ਹਾਂ ਕਈ ਤੱਤਾ ਬੋਲਣ ਵਾਲੇ ਆ, ਦੇਖੋ ਕਈ ਮਿੱਠਾ ਬੋਲਦੇ ਆ, ਇੱਦਾਂ ਹੀ ਰੁੱਖ ਦੇ ਵਿੱਚ ਵੀ ਆ। ਇਹ ਕੇਵਲ ਇਨਸਾਨਾਂ ਦੇ ਵਿੱਚ ਨਹੀਂ, ਰੁੱਖਾਂ ਦੇ ਵਿੱਚ ਵੀ ਸੁਭਾਅ। ਫਿਰ ਭਾਈ ਮਰਦਾਨਾ ਜੀ ਬੜੇ ਧਿਆਨ ਨਾਲ ਸੁਣ ਰਹੇ ਆ। ਸਤਿਗੁਰੂ ਜੀ ਕਹਿਣ ਲੱਗੇ, ਇਹਨਾਂ ਦੀਆਂ ਜੂਨਾਂ ਇਹਨਾਂ ਦੇ ਕਰਮਾਂ ਕਰਕੇ ਹੀ ਹਨ। ਵਿਦਵਾਨਾਂ ਨੇ ਬਾਂਸ ਦੇ ਵਿੱਚ ਪੰਜ ਦੋਸ਼ ਮੰਨੇ ਆ। ਬਹੁਤ ਹੀ ਸਿਆਣੇ ਭਗਤ ਕਬੀਰ ਸਾਹਿਬ ਜੀ ਬਾਂਸ ਬਾਰੇ ਕੀ ਕਹਿ ਰਹੇ ਆ? ਭਾਵੇਂ ਬਾਂਸ ਨੂੰ ਇਸ਼ਾਰਾ ਦੇ ਰਹੇ ਆ, ਇਸ਼ਾਰਾ ਮਾਤਰ ਦ੍ਰਿਸ਼ਟਾਂਤ ਦੇ ਕੇ ਸਮਝਾ ਰਹੇ ਆ, ਕਬੀਰ ਬਾਂਸ ਬੜਾਈ ਬੂਡਿਆ, ਇਉ ਮਤ ਡੂਬੋ ਕੋਏ, ਚੰਦਨ ਕੈ ਨਿਕਟੇ ਬਸੈ ਬਾਂਸ ਸੁਗੰਧ ਨਾ ਹੋਏ। ਦੇਖੋ ਬਾਂਸ ਆਪਦੇ ਉੱਚੇ ਹੋਣ ਦੇ ਮਾਣ ਵਿੱਚ ਹੀ ਡੁੱਬ ਗਿਆ। ਚੰਦਨ ਦੇ ਕੋਲ ਵੀ ਆਪਾਂ ਬਾਂਸ ਨੂੰ ਲਾ ਦਈਏ, ਸਤਿਗੁਰੂ ਜੀ ਕਹਿੰਦੇ ਉਹਦੇ ਵਿੱਚੋਂ ਕਦੇ ਚੰਦਨ ਦੀ ਖੁਸ਼ਬੂ ਨਹੀਂ ਆਉਂਦੀ। ਪੰਜ ਦੋਸ਼ ਆ ਗੁਰੂ ਬਾਬਾ ਨਾਨਕ ਜੀ ਨੇ ਬਚਨ ਕੀਤੇ ਬਾਂਸ ਵਿੱਚ। ਪਹਿਲਾਂ ਤਾਂ ਉੱਚਾ ਹੁੰਦਾ, ਦੂਜਾ ਛਿਲਤਾਂ ਵਾਲਾ ਹੁੰਦਾ, ਤੀਜਾ ਇਹਦੇ ਵਿੱਚ ਗੰਢਾਂ ਹੁੰਦੀਆਂ ਨੇ, ਚੌਥਾ ਅੰਦਰੋਂ ਖੋਖਲਾ ਹੁੰਦਾ, ਪੋਲਾ ਹੁੰਦਾ, ਪੰਜਵਾਂ ਕੁੱਲ ਘਾਤੀ ਹੁੰਦਾ।
ਭਾਈ ਮਰਦਾਨਾ ਜੀ ਨੇ ਹੱਥ ਜੋੜੇ ਆ, ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਮੈਨੂੰ ਸੰਪੂਰਨ ਗਿਆਨ ਕਰਵਾਓ, ਇਹ ਸਭ ਕੁਝ ਕਿਵੇਂ ਆ? ਭਗਤ ਜੀ ਨੇ ਕਿਉਂ ਇਹ ਗੁੱਝੀ ਰਮਜ ਕਹੀ, ਇਹਨੂੰ ਖੋਲੋ ਜੀ। ਸਤਿਗੁਰੂ ਜੀ ਕਹਿਣ ਲੱਗੇ, ਦੇਖੋ, ਇੱਕ ਸਾਕਤ ਬੰਦਾ, ਰੱਬ ਨਾਲੋਂ ਟੁੱਟਿਆ ਬੰਦਾ, ਉਹਦੇ ਵਿੱਚ ਵੀ ਪੰਜ ਔਗਣ ਹੁੰਦੇ ਆ, ਆ ਰੁੱਖਾਂ ਵਾਂਗ ਹੀ। ਕਿਹੜੇ ਰੁੱਖ ਵਾਂਗ? ਬਾਂਸ ਵਾਂਗ। ਸਾਰੇ ਰੁੱਖ ਤਾਂ ਛਾਂ ਨਹੀਂ ਕਰਦੇ, ਕੋਈ ਕੋਈ ਬਾਂਸ ਵਰਗਾ ਵੀ ਹੁੰਦਾ। ਕਈਆਂ ਵਿੱਚ ਹੰਕਾਰ ਵਾਲੀ ਬੁੱਧੀ ਹੁੰਦੀ ਆ, ਆਪਦੇ ਆਪ ਨੂੰ ਹੀ ਉੱਚਾ ਸਮਝਦੇ ਆ, ਦੂਜਿਆਂ ਨੂੰ ਨੀਵਾਂ। ਹੰਕਾਰੀ ਬੰਦੇ ਆਪਦੇ ਧਨ ਦਾ ਮਾਣ ਕਰਦੇ ਆ, ਆਪਦੀ ਜਵਾਨੀ ਦਾ ਮਾਣ ਕਰਦੇ ਆ, ਆਪਦੀ ਕੁੱਲ ਦਾ ਮਾਣ ਕਰਦੇ ਆ ਕਿ ਮੈਂ ਉੱਚੀ ਕੁੱਲ 'ਚ ਪੈਦਾ ਹੋਇਆ। ਇਹ ਆ ਉਹਦਾ ਪਹਿਲਾ ਬਾਂਸ ਦਾ ਜਿਹੜਾ ਔਗਣ ਆ ਨਾ, ਉੱਚਾ ਹੁੰਦਾ। ਸਾਕਤ ਬੰਦੇ ਵਿੱਚ ਵੀ ਇਹ ਔਗਣ ਹੁੰਦਾ। ਦੂਜਾ ਮਹਾਰਾਜ ਨੇ ਆਖਿਆ ਈਰਖਾ। ਈਰਖਾ ਦੀਆਂ ਸ਼ਿਲਤਾਂ ਵੱਜਦੀਆਂ ਰਹਿੰਦੀਆਂ ਨੇ, ਜਿਵੇਂ ਬਾਂਸ ਵਿੱਚ ਸ਼ਿਲਤਾਂ ਹੁੰਦੀਆਂ ਨੇ, ਕੁਝ ਬੰਦੇ ਆ ਉਹਨਾਂ ਵਿੱਚ ਈਰਖਾ ਦੀਆਂ ਸ਼ਿਲਤਾਂ ਹੁੰਦੀਆਂ ਨੇ, ਸ਼ਰੀਕਪੁਣਾ ਬਹੁਤ ਕਰਦੇ ਆ। ਤੀਜਾ ਤੀਜਾ ਬਚਨ ਬਾਬੇ ਨੇ ਕੀਤਾ, ਦੇਖੋ ਕੁਝ ਲੋਕ ਵਰਨਾਂ ਆਸ਼ਰਮਾਂ ਦੀਆਂ ਗੰਢਾਂ ਵਿੱਚ ਗਰਸੇ ਹੁੰਦੇ ਆ, ਜਿਵੇਂ ਬਾਂਸ ਵਿੱਚ ਗੰਢਾਂ ਹੁੰਦੀਆਂ ਨੇ ਨਾ, ਕੁਝ ਸਾਕਤ ਬੰਦੇ ਹੁੰਦੇ ਆ ਉਹਨਾਂ ਵਿੱਚ ਵੀ ਗੰਢਾਂ ਹੁੰਦੀਆਂ ਨੇ। ਉਹ ਵੀ ਉਹਨਾਂ ਦਾ ਜੀਵਨ ਇੱਕ ਸਾਰ ਨਹੀਂ ਹੁੰਦਾ, ਉੱਚਾ ਨੀਵਾਂ ਹੁੰਦਾ ਉਹਨਾਂ ਦਾ ਮਨ, ਕਦੇ ਵੱਡਾ ਹੋ ਜਾਂਦਾ, ਕਦੇ ਬਹੁਤ ਵੱਡੀ ਗੱਲ ਕਰ ਦਿੰਦੇ ਆ, ਕਦੇ ਬੜੀ ਛੋਟੀ ਗੱਲ ਕਰ ਦਿੰਦੇ ਆ, ਇੱਕ ਸਾਰ ਉਹਨਾਂ ਦਾ ਜੀਵਨ ਨਹੀਂ ਹੁੰਦਾ, ਬਿਲਕੁਲ ਬਾਂਸ ਦੀ ਤਰ੍ਹਾਂ। ਚੌਥਾ, ਬਾਂਸ ਅੰਦਰੋਂ ਪੋਲਾ ਹੁੰਦਾ, ਇਵੇਂ ਸ਼ਕਤੀ ਨਹੀਂ ਹੁੰਦੀ, ਸਬਰ ਨਹੀਂ ਹੁੰਦਾ ਸਾਕਤ ਬੰਦੇ ਵਿੱਚ, ਉਹ ਵੀ ਅੰਦਰੋਂ ਗਿਆਨ ਤੋਂ ਪੋਲਾ ਹੀ ਹੁੰਦਾ। ਤਾਂ ਇਵੇਂ ਫਿਰ ਭਾਈ ਮਰਦਾਨਾ ਜੀ ਬਹੁਤ ਧਿਆਨ ਦੇ ਨਾਲ ਸੁਣਦੇ ਆ, ਕਹਿੰਦੇ ਬਾਂਸ ਕੁੱਲ ਘਾਤੀ ਵੀ ਹੁੰਦਾ, ਵਿਕਾਰਾਂ ਦੇ ਅਧੀਨ ਹੋਣ ਵਾਲਾ ਆਪਦੀ ਕੁੱਲ ਦਾ ਹੀ ਨਾਸ ਕਰ ਦਿੰਦਾ। ਜਿਹੜਾ ਨਾਮ ਨਹੀਂ ਜਪਦਾ ਉਹਦੀ ਕੁੱਲ ਹੀ ਖਤਮ ਹੋ ਜਾਂਦੀ ਆ, ਜਿਹੜਾ ਗਲਤ ਕਰਮ ਕਰਦਾ, ਕੁਕਰਮ ਕਰਦਾ। ਇਸੇ ਤਰ੍ਹਾਂ ਭਾਈ ਮਰਦਾਨਾ ਜੀ ਇੱਕ ਰੁੱਖ ਆ ਬੋਹੜ ਦਾ, ਜਿਹੜਾ ਛਾਂ ਕਰਦਾ ਸਾਰਿਆਂ ਨੂੰ, ਜਿਹੜਾ ਅਸੀਸਾਂ ਲੈਂਦਾ, ਉਹ ਆਪਦੇ ਕਰਮਾਂ ਕਰਕੇ ਜੂਨੀ ਪਾਉਂਦਾ। ਇੱਕ ਰੁੱਖ ਆ ਬਾਂਸ ਦਾ, ਇੱਕ ਰੁੱਖ ਆ ਕੰਡਿਆਂ ਵਾਲਾ, ਇੱਕ ਝਾੜੀਦਾਰ ਆ, ਇਹ ਸਾਰੇ ਆਪਦੇ ਕੀਤੇ ਕਰਮਾਂ ਦੇ ਫਲ ਪਾ ਰਹੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਪਖੰਡੀ ਨੂੰ, ਉਹਨੂੰ ਸਿੰਮਲ ਦਾ ਰੁੱਖ ਵੀ ਕਹਿ ਦਿੱਤਾ ਸੀ ਉਹਦਾ ਜੀਵਨ ਦੇਖ ਕੇ। ਜਦੋਂ ਮਹਾਰਾਜ ਕਰਤਾਰਪੁਰ ਸਾਹਿਬ ਬਿਰਾਜਮਾਨ ਆ, ਅਠਾਰਾਂ ਸਾਲ ਬਾਬੇ ਨੇ ਖੇਤੀ ਕੀਤੀ ਉੱਥੇ, ਉੱਥੇ ਕਰਤਾਰਪੁਰ ਦੇ ਵਿੱਚ ਇੱਕ ਪਖੰਡੀ ਸਾਧੂਆਂ ਵਾਲੇ ਭੇਖ 'ਚ ਰਹਿੰਦਾ ਸੀ। ਲੋਕਾਂ 'ਚ ਬੜਾ ਪ੍ਰਤਾਪ ਹੋਇਆ, ਬੜੇ ਪਦਾਰਥ ਉਹਦੇ ਕੋਲ ਆ। ਤੇ ਜਦੋਂ ਉਹਦੀ ਖੋਜ ਕੀਤੀ ਤਾਂ ਖੋਜ ਵਿੱਚੋਂ ਉਹਦਾ ਕੋਈ ਚੰਗਾ ਜੀਵਨ ਨਾ ਨਿਕਲਿਆ।
ਨਾ ਉਹਨੂੰ ਗਿਆਨ, ਨਾ ਉਹਨੂੰ ਧਿਆਨ, ਨਿਹਫਲ ਕਰਮ। ਮਹਾਰਾਜ ਜੀ ਦੇ ਕੋਲ ਸਿੱਖ ਗਏ ਆ, ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ, ਇਹੋ ਜਿਹਾ ਸਾਧੂ ਲਿਬਾਸ ਵਿੱਚ ਪੁਰਖ ਦੇਖਿਆ, ਲੋਕਾਂ 'ਚ ਤਾਂ ਬੜਾ ਨਾਂ ਬਣਾ ਗਿਆ, ਪਰ ਪਰਮੇਸ਼ਰ ਦੇ ਨਾਮ ਸਿਮਰਨ ਤੋਂ ਖਾਲੀ ਆ। ਲਾਲਚ ਉਹਦੇ ਅੰਦਰ ਆ, ਵਿਕਾਰ ਸਾਰੇ ਉਹਦੇ ਅੰਦਰ ਆ। ਤੇ ਮਹਾਰਾਜ ਨੇ ਉੱਥੇ ਸਿੰਮਲ ਦੇ ਰੁੱਖ ਦੀ ਉਦਾਹਰਨ ਦਿੱਤੀ ਸੀ। ਕਹਿਣ ਲੱਗੇ, ਇਹੋ ਜਿਹੇ ਲੋਕ ਸਿੰਮਲ ਦਾ ਰੁੱਖ ਹੀ ਹੁੰਦੇ ਆ, ਇਹੋ ਜਿਹੇ ਪਖੰਡੀ ਲੋਕ ਇਹੋ ਜਿਹੇ ਰੁੱਖ ਬਣਦੇ ਆ ਮਰ ਕੇ। ਸਿੰਮਲ ਰੁੱਖ ਸਰਾਏ ਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਜਾਹੇ ਨਿਰਾਸੇ ਕਿਤ। ਸਿੰਮਲ ਦਾ ਰੁੱਖ ਕਿੱਡਾ ਸਿੱਧਾ, ਲੰਮਾ ਤੇ ਮੋਟਾ ਹੁੰਦਾ। ਉਹਦੇ ਤੇ ਦੇਖੋ ਪੰਛੀ ਜਿਹੜੇ ਆ ਫਲ ਖਾਣ ਦੀ ਆਸ ਰੱਖ ਕੇ ਆਉਂਦੇ ਆ, ਬੈਠਦੇ ਆ, ਪਰ ਨਿਰਾਸ਼ ਹੋ ਜਾਂਦੇ ਆ। ਕਿਉਂ? ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ। ਉਹਦਾ ਕਾਰਨ ਕੀ ਆ? ਉਹਦੇ ਜਿਹੜੇ ਫਲ ਹੁੰਦੇ ਆ, ਭਾਵੇਂ ਕਿੱਡਾ ਵੀ ਰੁੱਖ ਏਡਾ ਉੱਚਾ ਲੰਮਾ ਮੋਟਾ ਹੋਵੇ, ਫਲ ਫਿੱਕੇ ਹੁੰਦੇ ਆ, ਫੁੱਲ ਬੇਸਵਾਦੇ ਹੁੰਦੇ ਆ, ਪੱਤੇ ਵੀ ਕਿਸੇ ਕੰਮ ਨਹੀਂ ਆਉਂਦੇ। ਤਾਂ ਮਹਾਰਾਜ ਨੇ ਆਖਿਆ, ਭਾਈ ਇਸ ਤਰ੍ਹਾਂ ਸਿੰਮਲ ਦੇ ਰੁੱਖ ਕੋਲ ਪੰਛੀ ਆਉਂਦੇ ਆ, ਤੋਤੇ ਆਉਂਦੇ ਆ, ਨਿਰਾਸ਼ ਹੋ ਕੇ ਮੁੜ ਜਾਂਦੇ ਆ। ਬਹੁਤ ਉਹਨਾਂ ਨੂੰ ਨਿਰਾਸ਼ਤਾ ਹੋ ਜਾਂਦੀ ਆ। ਓਏ ਜੇ ਆਵੇ ਆਸ ਕਰ ਜਾਹੇ ਨਿਰਾਸੇ ਕਿਤ। ਕੁਝ ਲੋਕ ਵੀ ਸਿੰਮਲ ਰੁੱਖ ਵਰਗੇ ਹੁੰਦੇ ਆ, ਉਹਨਾਂ ਕੋਲ ਕਿਸੇ ਨੂੰ ਦੇਣ ਲਈ ਕੁਝ ਵੀ ਨਹੀਂ ਹੁੰਦਾ, ਆਪਦੇ ਆਪ ਨੂੰ ਉੱਚਾ ਲੰਮਾ ਕਹਾਉਂਦੇ ਆ, ਪਰ ਹੁੰਦਾ ਉਹਨਾਂ ਦੇ ਕੋਲ ਕੁਝ ਵੀ ਨਹੀਂ। ਜੋ ਜਿਹੋ ਜਿਹੇ ਪੋਲੇ ਕਰਮ ਕਰਦਾ, ਫੋਕੇ ਕਰਮ ਕਾਂਡ ਕਰਦਾ, ਉਹਨੂੰ ਫੋਕੇ ਫਲ ਹੀ ਲੱਗਦੇ ਆ, ਫਿਰ ਉਹ ਸਿੰਮਲ ਦਾ ਰੁੱਖ ਹੀ ਬਣ ਜਾਂਦਾ। ਸਾਧ ਸੰਗਤ ਜੀ, ਇੱਕ ਤਾਂ ਇਹ ਦ੍ਰਿਸ਼ਟਾਂਤ ਮਾਤਰ ਹੋ ਗਿਆ, ਇੱਕ ਜੋ ਜੈਸਾ ਕਰਮ ਕਰੇਗਾ, ਕੁਦਰਤ ਵਾਹਿਗੁਰੂ ਦਾ ਨਿਯਮ ਆ, ਉਹਨੂੰ ਉਹੋ ਜਿਹਾ ਫਲ ਮਿਲਦਾ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਸਾਧ ਸੰਗਤ ਜੀ, ਉਹ ਲੋਕ ਜਿਹੜੇ ਘਰ ਪਰਿਵਾਰ ਨਾਲ, ਪੁੱਤਰਾਂ ਨਾਲ ਬਹੁਤ ਪਿਆਰ ਕਰਦੇ ਆ, ਉਹ ਸੂਰ ਦੀ ਜੂਨ 'ਚ ਪੈਂਦੇ ਆ। ਆਪਾਂ ਸਾਰੇ ਹੀ ਜਾਣਦੇ ਹਾਂ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਅਵਤਰੈ। ਭਗਤ ਸਾਹਿਬਾਨ ਭਗਤ ਤਰਲੋਚਨ ਜੀ ਇਹ ਬਚਨ ਕਰਦੇ ਆ, ਕਹਿੰਦੇ ਦੇਖੋ ਜਿਹੜੇ ਲੋਕ ਧਨ ਦੌਲਤ ਨੂੰ ਪਿਆਰ ਕਰਦੇ ਆ, ਇਹੋ ਜਿਹੇ ਫਿਕਰਾਂ 'ਚ ਹੀ ਮਰ ਜਾਂਦੇ, ਸੱਪ ਬਣਦੇ ਆ। ਤੇ ਜਿਹੜੇ ਘਰ ਵਾਲੀ ਨੂੰ, ਔਰਤ ਦਾ ਹੀ ਸਿਮਰਨ ਕਰਦੇ ਕਰਦੇ ਮਰ ਜਾਂਦੇ ਆ, ਫਿਰ ਉਹ ਵੇਸ਼ਵਾ ਦੀ ਜੂਨੀ 'ਚ ਪੈ ਜਾਂਦੇ ਆ। ਜਿਹੜੇ ਪੁੱਤਰਾਂ ਦਾ ਖਿਆਲ ਕਰਦੇ ਆ, ਧੀਆਂ ਦਾ ਖਿਆਲ ਕਰਦੇ ਆ, ਫਿਰ ਇੱਦਾਂ ਹੀ ਮਰ ਜਾਂਦੇ ਸਾਰੀ ਜ਼ਿੰਦਗੀ ਕਰਦੇ ਕਰਦੇ, ਉਹ ਸੂਰ ਦੀ ਜੂਨ 'ਚ ਪੈਂਦੇ ਆ। ਰੱਬ ਉਹਨਾਂ ਨੂੰ ਕਹਿ ਦਿੰਦਾ, ਤੈਨੂੰ ਬਹੁਤ ਪਿਆਰ ਸੀ, ਲੈ ਸੂਰੀ ਦੇ ਕਿੰਨੇ ਬੱਚੇ ਹੁੰਦੇ, ਉਹਦੀ ਇੱਛਾ ਪੂਰੀ ਕਰ ਦਿੰਦਾ ਰੱਬ। ਜੋ ਤੁਸੀਂ ਮੰਗੋਗੇ ਤੁਹਾਨੂੰ ਉਹ ਮਿਲੇਗਾ। ਇਹ ਮਨ ਐਸਾ ਜੈਸਾ ਸੇਵੈ ਤੈਸਾ ਹੋਵੇ, ਅੰਤ ਕਾਲ ਜੋ ਮੰਦਰ ਸਿਮਰੈ। ਜਿਹੜੇ ਲੋਕ ਆਪਣੇ ਘਰ ਮਹਿਲ ਮਾੜੀਆਂ ਦੇ ਹੌਂਕੇ ਲੈਂਦੇ ਆ, ਇਹਨਾਂ ਹੌਂਕਿਆਂ 'ਚ ਹੀ ਸਰੀਰ ਛੱਡ ਜਾਂਦੇ ਆ, ਉਹ ਪ੍ਰੇਤ ਬਣ ਜਾਂਦੇ ਆ। ਅੰਤ ਕਾਲ ਨਾਰਾਇਣ ਸਿਮਰੈ, ਜਿਹੜੇ ਮੂਲ ਮੰਤਰ ਗੁਰਮੰਤਰ ਇਹਦਾ ਅਭਿਆਸ ਕਰਦੇ ਆ ਵੱਧ ਤੋਂ ਵੱਧ ਸਾਧ ਸੰਗਤ ਜੀ, ਉਹਨਾਂ ਨੂੰ ਫਿਰ ਕੀ ਹੁੰਦਾ? ਬਦ ਤਰਲੋਚਨ ਤੇ ਨਰ ਮੁਕਤਾ ਪੀਤੰਬਰ ਵਾਕੇ ਹਿਰਦੈ ਵਸੈ। ਜਿਹੜੇ ਧਨ, ਇਸਤਰੀ, ਪੁੱਤਰ ਆਦਿ ਚੀਜ਼ਾਂ ਦਾ ਤਿਆਗ ਕਰਕੇ ਪਰਮਾਤਮਾ ਦਾ ਨਾਮ ਜਪਦੇ ਆ, ਫੇਰ ਭਾਈ ਉਹਨਾਂ ਨੂੰ ਮੁਕਤੀ ਨਸੀਬ ਹੁੰਦੀ ਆ। ਦੇਖੋ ਤੁਸੀਂ, ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿ ਰਹੇ ਬਾਣੀ ਵਿੱਚ, ਕਈ ਜਨਮ ਭਈ ਕੀਟ ਪਤੰਗਾ, ਕਈ ਜਨਮ ਹੋ ਗਏ ਜਿਨ੍ਹਾਂ ਦੇ ਵਿੱਚ ਆਪਾਂ ਕੀ ਕੁਝ ਨਹੀਂ ਬਣੇ। ਚੁਰਾਸੀ ਲੱਖ ਜੂਨ ਉਪਾਈ ਆ ਜਿਹੜੀ ਆਸੇ-ਪਾਸੇ ਵੇਖ ਰਹੇ ਆ ਸਭ ਕੁਝ, ਇਹ ਕਿਵੇਂ ਹੋ ਗਿਆ? ਇਹ ਐਵੇਂ ਥੋੜ੍ਹੀ ਹੋ ਗਿਆ। ਕਈ ਜਨਮ ਭਈ ਕੀਟ ਪਤੰਗਾ, ਕਈ ਜਨਮਾਂ ਦੇ ਵਿੱਚ ਕੀੜੇ ਪਤੰਗੇ ਬਣ ਕੇ ਆਏ ਆ। ਕਈ ਜਨਮ ਗਜ ਮੀਨ ਕਰੰਗਾ, ਕਈਆਂ ਜਨਮਾਂ 'ਚ ਹਾਥੀ ਬਣੇ ਆ, ਮੱਛੀ ਬਣੇ ਆ, ਹਿਰਨ ਵੀ ਬਣੇ ਆ। ਕਈ ਜਨਮ ਪੰਖੀ ਸਰਪ ਹੋਏ, ਕਈ ਜਨਮਾਂ 'ਚ ਤਾਂ ਪੰਛੀ ਬਣ ਕੇ ਉੱਡਦੇ ਰਹੇ ਆ, ਉਹ ਮਾਇਆ ਦੇ ਮੋਹ ਕਰਕੇ ਪੰਛੀ ਬਣੇ ਆ। ਕਈ ਜਨਮ ਹੈਵਰ ਬ੍ਰਿਖ ਜੋਇਓ, ਕਈ ਜਨਮਾਂ ਵਿੱਚ ਘੋੜੇ ਬਣੇ ਆ, ਬਲਦ ਬਣ ਕੇ ਵੀ ਜੋਤੇ ਗਏ ਆ। ਤੇ ਸਾਧ ਸੰਗਤ ਜੀ, ਕਈ ਜਨਮ ਸੈਲ ਗਿਰ ਖਰਿਆ, ਪੱਥਰ ਵੀ ਬਣੇ ਆ, ਪੱਥਰ ਵੀ ਜੂਨ ਹੁੰਦੀ ਆ। ਕਈ ਜਨਮਾਂ 'ਚ ਪਹਾੜ ਬਣੇ ਆ। ਕਈ ਜਨਮਾਂ ਦੇ ਵਿੱਚ ਗਰਭ ਹਿਰ ਖਰਿਆ, ਮਾਂ ਦੇ ਗਰਭ ਦੇ ਵਿੱਚ ਖੁਰ ਗਏ ਆ। ਇਹ ਵੀ ਹੋਇਆ ਇੱਕ ਦੋ ਮਹੀਨਿਆਂ ਦਾ ਜਲ ਰੂਪ ਹੋ ਕੇ ਗਰਭ ਦੇ ਵਿੱਚ ਹੀ ਖੁਰ ਜਾਣਾ, ਇਹ ਹੁੰਦਾ ਸਾਧ ਸੰਗਤ ਜੀ। ਮਾਂ ਦੇ ਗਰਭ ਵਿੱਚੋਂ ਨੌ ਮਹੀਨਿਆਂ ਤੋਂ ਪਹਿਲਾਂ ਗਰਭ ਦਾ ਡਿੱਗ ਜਾਣਾ, ਇਹ ਖਰਿਆ ਨਾਮ ਖੁਰਨ ਦਾ ਬਾਣੀ ਵਿੱਚ। ਗਰਭ ਹਿਰ ਖਰਿਆ, ਕਈ ਜਨਮ ਸ਼ਾਖ ਕਰਿਓ ਪਾਇਆ। ਇੱਥੇ ਮਹਾਰਾਜ ਮੋਹਰ ਲਾਉਂਦੇ ਆ, ਇਹ ਵੀ ਜੂਨ ਆ। ਕਈ ਜਨਮਾਂ ਵਿੱਚ ਅਸੀਂ ਖੇਤੀ ਰੂਪੀ ਬਣ ਕੇ ਪੈਦਾ ਹੋਏ ਆ, ਖੇਤੀਆਂ ਦੀ ਜੂਨੀ ਵਿੱਚ ਆਪਾਂ ਨੂੰ ਪਾਇਆ ਗਿਆ, ਰੁੱਖ ਬਣੇ ਆਪਾਂ। ਇਹ ਲੱਖ ਚੌਰਾਸੀ ਜੋਨ ਭਰਮਾਇਆ, ਇਵੇਂ ਅੰਡਜ ਜੇਰਜ ਸੇਤਜ ਉਤਭੁਜ ਤੇਰੇ ਕੀਤੇ ਜੰਤਾ ਹੈ ਤਾਂ ਹੁਕਮ 'ਚ ਹੀ ਆ। ਆਂਡਿਆਂ ਤੋਂ ਜੀ ਪੈਦਾ ਹੋਈ ਜਾਂਦੇ ਆ, ਜੇਰ ਤੋਂ ਪੈਦਾ ਹੋ ਰਹੇ ਆ, ਸੇਤਜ ਮੁੜਕੇ ਤੋਂ, ਪਸੀਨੇ ਤੋਂ, ਉਤਭੁਜ ਧਰਤੀ ਤੋਂ। ਚੁਰਾਸੀ ਲੱਖ ਜੂਨ ਆ, ਏਡਾ ਗੇੜ ਆ। ਪਰ ਮਹਾਰਾਜ ਕਹਿੰਦੇ ਭਾਈ ਜਿਹੜਾ ਮੂਲ ਮੰਤਰ ਗੁਰ ਮੰਤਰ ਇਹ ਜਦੋਂ ਜਪੇਗਾ ਉਹਨੂੰ ਮੁਕਤੀ ਮਿਲ ਜਾਵੇਗੀ, ਪਰ ਜਪੇਗਾ ਇੱਕ ਮਨ ਇੱਕ ਚਿੱਤ ਹੋ ਕੇ। ਰੁੱਖ ਦੀ ਜਿਹੜੀ ਜੂਨ ਹੁੰਦੀ ਆ ਸਾਧ ਸੰਗਤ ਜੀ, ਰੁੱਖ ਕਈ ਤਰ੍ਹਾਂ ਦੇ ਨੇ। ਸਿੰਮਲ ਰੁੱਖ ਜਿਹੜਾ ਹੈ ਉਹਦੀ ਮਹਾਰਾਜ ਨੇ ਉਦਾਹਰਨ ਉਹ ਪਖੰਡੀ ਨਾਲ ਦਿੱਤੀ ਕਿ ਉਹ ਪਖੰਡੀ ਸਿੰਮਲ ਦਾ ਰੁੱਖ ਬਣਦੇ ਆ, ਜਾਂ ਸਿੰਮਲ ਦਾ ਰੁੱਖ ਜਿਹੜੇ ਨੇ ਉਹ ਬਿਲਕੁਲ ਇਹਦੇ ਵਰਗੇ ਆ, ਇਹ ਸਿੰਮਲ ਦੇ ਰੁੱਖ ਵਰਗੇ ਆ। ਹੁਣ ਗੁਰੂ ਨਾਨਕ ਸਾਹਿਬ ਜੀ ਜਿਹੜੇ ਗੱਲਾਂ 'ਤੇ ਮੋਹਰ ਲਾ ਦੇਣ, ਇੱਥੋਂ ਸਾਨੂੰ ਪਤਾ ਲੱਗਦਾ ਕਈ ਇਹੋ ਜਿਹੇ ਪਖੰਡ ਆ ਜਿਨ੍ਹਾਂ ਨਾਲ ਫਿਰ ਉਹੋ ਜਿਹਾ ਕਰਮ ਕਰਨ ਕਰਕੇ ਉਹੋ ਜਿਹਾ ਰੁੱਖ ਬਣਾ ਦੇਵੇਗਾ ਪਰਮਾਤਮਾ। ਜੂਨ ਹੀ ਆ, ਨਖਿੱਧ ਜੂਨ ਆ। ਹੁਣ ਪੰਛੀਆਂ ਵਿੱਚੋਂ ਇੱਕ ਪੰਛੀ ਆ ਜਿਹਨੂੰ ਆਪਾਂ ਰਾਸ਼ਟਰੀ ਪੰਛੀ ਆਖਦੇ ਆ, ਮੋਰ।
ਪੰਛੀ ਤਾਂ ਉਹ ਵੀ ਆ, ਪਰ ਉਹਨੂੰ ਸਾਰੇ ਬਹੁਤ ਪਵਿੱਤਰ ਮੰਨਦੇ ਆ। ਇੱਕ ਕਾਂ ਆ ਜਿਹਨੂੰ ਨਖਿੱਧ ਮੰਨਦੇ ਆ। ਇੱਦਾਂ ਜਾਨਵਰਾਂ ਵਿੱਚ ਵੀ ਆ, ਗਾਂ ਦੀ ਪੂਜਾ ਕੀਤੀ ਜਾਂਦੀ ਆ। ਕਈ ਜਾਨਵਰ ਆ, ਹੁਣ ਸੂਰ ਆ, ਉਹਨੂੰ ਮਾੜਾ ਮੰਨਿਆ ਜਾਂਦਾ। ਮੇਰੇ ਕਹਿਣ ਦਾ ਭਾਵ ਇਹ ਆ, ਰੁੱਖਾਂ ਵਿੱਚ ਵੀ ਕਈ ਰੁੱਖ ਐਸੇ ਆ, ਉਹਦੇ ਕਰਮਾਂ ਕਰਕੇ ਉਹ ਬਣੇ ਹੋਏ ਆ। ਚੰਗੇ ਰੁੱਖ ਜਿਹੜੇ ਉਹਨਾਂ ਨੇ ਚੰਗੇ ਕਰਮ ਕੀਤੇ ਆ, ਪਰ ਅਜੇ ਯਾਤਰਾ ਵਿੱਚ ਨੇ, ਪਹੁੰਚੇ ਨਹੀਂ, ਮੰਜ਼ਿਲ ਉਹਨਾਂ ਨੂੰ ਮਿਲੀ ਨਹੀਂ। ਮਨੁੱਖਾ ਜਨਮ ਸਰਦਾਰ ਜੂਨੀ ਆ, ਜਿਹਦੇ ਵਿੱਚ ਆਪਾਂ ਵਾਹਿਗੁਰੂ ਦਾ ਮੰਤਰ, ਜਿਹਦੇ ਵਿੱਚ ਮੂਲ ਮੰਤਰ ਜਪ ਸਕਦੇ ਹਾਂ ਸਾਧ ਸੰਗਤ ਜੀ, ਜਿਹਦੇ ਵਿੱਚ ਮੁਕਤੀ ਮਿਲ ਸਕਦੀ ਆ। ਭਈ ਪ੍ਰਾਪਤ ਮਾਨੁਖ ਦੇਉ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਤਾਂ ਇਹ ਵਾਹਿਗੁਰੂ ਜਿਹੜਾ ਹੈ, ਜੋ ਭਾਈ ਗੁਰਦਾਸ ਜੀ ਨੇ ਵੀ ਵਾਹਿਗੁਰੂ ਮੰਤਰ ਕਿਹਾ, ਵੇਦ ਕਤੇਬ ਅਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਹੁਣ ਜਦੋਂ ਗੁਰੂ ਨਾਨਕ ਸਾਹਿਬ ਜੀ ਕੋਲ ਕੋਈ ਵੀ ਆਉਂਦਾ ਸੀ, ਮਹਾਰਾਜ ਕੋਲ ਇੱਕ ਵਾਰੀ ਬੈਰਾਗੀਆਂ ਦੀ ਜਮਾਤ ਆ ਗਈ ਸੀ, ਬਹੁਤ ਵੱਡੀ ਜਮਾਤ। ਉਦੋਂ ਭਾਈ ਲਹਿਣਾ ਜੀ ਨੇ ਮਹਾਰਾਜ ਤੋਂ ਪੁੱਛਿਆ, ਮਹਾਰਾਜ ਸਾਹਿਬ ਜੀ ਇਹ ਵੈਰਾਗੀਆਂ ਦੀ ਜਮਾਤ ਆਈ ਆ, ਪੁੱਛਦੇ ਆ ਬਾਬਾ ਨਾਨਕ ਜੀ ਆਪ ਜੀ ਦਾ ਮਾਲਾ ਮੰਤਰ ਕਿਹੜਾ? ਤਾਂ ਉਦੋਂ ਤਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਸ੍ਰੀ ਜਪਜੀ ਸਾਹਿਬ ਦੀਆਂ ਸਾਰੀਆਂ ਪੌੜੀਆਂ ਤੇ ਸ਼ਲੋਕ ਉਚਾਰਨ ਕੀਤਾ ਤੇ ਆਗਿਆ ਕਰਕੇ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਪੌੜੀਆਂ ਤਰਤੀਬਵਾਰ ਲਿਖਵਾਈਆਂ ਤੇ ਦੱਸਿਆ ਸੀ, ਇਹ ਸ੍ਰੀ ਜਪਜੀ ਸਾਹਿਬ ਬਾਣੀ ਸਾਡਾ ਮਾਲਾ ਮੰਤਰ ਆ, ਜਿਹਦੀ ਆਰੰਭਤਾ ਦੇ ਵਿੱਚ ਹੀ ਸਾਧ ਸੰਗਤ ਜੀ ਮੂਲ ਮੰਤਰ ਆ, ਆਰੰਭਤਾ ਵਿੱਚ ਮੂਲ ਮੰਤਰ ਆ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ, ਜਿਹਦੇ ਵਿੱਚ ਪਰਮਾਤਮਾ ਦੇ ਗੁਣ ਦੱਸੇ ਗਏ ਆ। ਉਹ ਨਿਰਵੈਰ ਹੈ, ਉਹ ਨਿਰਭਉ ਹੈ, ਉਹ ਜੂਨ 'ਚ ਨਹੀਂ ਆਉਂਦਾ, ਅਜੂਨੀ ਆ, ਉਹ ਸੈਭੰ ਆਪਣੇ ਆਪ ਤੋਂ ਪ੍ਰਕਾਸ਼ ਆ, ਉਹ ਗੁਰੂ ਦੀ ਕਿਰਪਾ ਨਾਲ ਮਿਲਦਾ, ਕੋਈ ਆਪਣੀ ਹਉਮੈ ਦੇ ਨਾਲ ਉਹਨੂੰ ਪ੍ਰਾਪਤ ਨਹੀਂ ਕਰ ਸਕਦਾ। ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਾਲਾ ਮੰਤਰ, ਗੁਰ ਮੰਤਰ, ਮੂਲ ਮੰਤਰ ਸਾਨੂੰ ਬਖਸ਼ਿਆ ਤੇ ਭਾਈ ਗੁਰਦਾਸ ਜੀ ਇਹਨਾਂ ਦੀਆਂ ਰਚਨਾਵਾਂ ਨੂੰ, ਇਹਨਾਂ ਦੀਆਂ ਵਾਰਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਕਿਹਾ ਗਿਆ। ਜੇ ਮਹਾਰਾਜ ਨੇ ਵਾਹਿਗੁਰੂ ਮੰਤਰ ਨਾ ਦਿੱਤਾ ਹੁੰਦਾ ਤੇ ਭਾਈ ਗੁਰਦਾਸ ਜੀ ਨੇ ਲਿਖਣਾ ਨਹੀਂ ਸੀ, ਕਿਉਂਕਿ ਉਸ ਵੇਲੇ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਪਹਿਲੇ ਪਾਤਸ਼ਾਹ ਜੀ ਦੇ ਵੇਲੇ ਦੇ ਸਿੱਖ ਹਾਜ਼ਰ ਸਨ। ਉਹ ਕਹਿ ਦਿੰਦੇ, ਲਿਖ ਦਿੰਦੇ ਕਿ ਸਾਨੂੰ ਤਾਂ ਹੋਰ ਮੰਤਰ ਦਿੱਤਾ ਸੀ, ਤੁਸਾਂ ਇਹ ਕਿਉਂ ਲਿਖਿਆ? ਪਰ ਪਹਿਲੇ ਪਾਤਸ਼ਾਹ ਜੀ ਜੋ ਮੰਤਰ ਦਿੰਦੇ, ਉਹਨਾਂ ਮੰਤਰਾਂ ਨੂੰ ਭਾਈ ਸਾਹਿਬ ਨੇ ਵੀ ਦਰਜ ਕਰ ਦਿੱਤਾ। ਸਾਧ ਸੰਗਤ ਜੀ, ਦਸਵੇਂ ਪਾਤਸ਼ਾਹ ਜੀ ਮਹਾਰਾਜ ਉਹਨਾਂ ਨੇ ਵੀ ਬਹੁਤ ਵਾਰ ਇਹ ਮੰਤਰ ਦਾ ਜ਼ਿਕਰ ਕੀਤਾ ਹੈ। ਜਦੋਂ ਸਰਬਲੋ ਗ੍ਰੰਥ ਆਪਾਂ ਪੜ੍ਹਦੇ ਹਾਂ, ਉਹਦੇ ਵਿੱਚ ਉਚਾਰਿਆ ਹੈ, ਸ਼ਾਹੇ ਗੋਬਿੰਦ ਸਿੰਘ ਫਤਿਹ ਸਤਿਗੁਰ ਕੀ, ਵਾਹਿਗੁਰੂ ਸਚ ਮੰਤਰ ਆਖੈ। ਤਾਂ ਇਵੇਂ ਨਾਨਕ ਪ੍ਰਕਾਸ਼ ਗ੍ਰੰਥ ਵਿੱਚ ਵੀ ਗੁਰੂ ਮਹਾਰਾਜ ਜੀ ਵਾਹਿਗੁਰੂ ਮੰਤਰ ਦਾ ਹੀ ਉਪਦੇਸ਼ ਦਿੰਦੇ ਰਹੇ ਆ। ਜਿੰਨੀਆਂ ਮਰਜ਼ੀ ਆਪਾਂ ਸਾਖੀਆਂ ਪੜ੍ਹਦੇ ਹਾਂ, ਜਿੱਥੇ ਜਿੱਥੇ ਮਹਾਰਾਜ ਜਾਂਦੇ ਆ, ਕਾਮਰੂਪ ਦੇਸ਼ ਜਾਂਦੇ ਆ, ਉੱਥੇ ਇਸਤਰੀਆਂ ਜਿਨ੍ਹਾਂ ਨੇ ਭੇਡੂ ਬਣਾ ਲਿਆ ਸੀ ਭਾਈ ਮਰਦਾਨਾ ਜੀ ਨੂੰ, ਉਹਨਾਂ ਨੂੰ ਵੀ ਮਹਾਰਾਜ ਨੇ ਆਖਿਆ ਸੀ, ਨਿਤ ਵਾਹਿਗੁਰੂ ਮੁਖ ਨਾਮ ਜਪੋ, ਅਰਦਾਸ ਤੇ ਹਾਵਲ ਕੀ ਕਰੀਏ, ਮਨ ਕਾਮਨਾ ਪੂਰਨ ਹੋਵੇਗੀ, ਹਰ ਕੀਰਤ ਪ੍ਰੀਤ ਹਿਰਦੇ ਧਰੀਏ। ਇਵੇਂ ਕਰਤਾਰਪੁਰ ਸਾਹਿਬ ਵੀ ਬਾਬੇ ਨੇ ਜ਼ਿਕਰ ਕੀਤਾ ਹੈ ਕਿ ਸ੍ਰੀ ਵਾਹਿਗੁਰੂ ਸੇਵੋ ਮੀਤਾ, ਇਹ ਵਾਹਿਗੁਰੂ ਨੂੰ ਹੀ ਸੇਵਨਾ ਕਰੋ ਜੀ। ਵਾਹਿਗੁਰੂ ਗੁਰ ਮੰਤਰ ਜਾਨੋ, ਪੰਚ ਪਿਆਰੇ ਦੇਵਤ ਮਾਨੋ। ਇਹ ਗੁਰਮੁਖ ਪ੍ਰਕਾਸ਼ ਗ੍ਰੰਥ ਦੇ ਵਿੱਚ ਵੀ ਜ਼ਿਕਰ ਆਉਂਦਾ। ਤਾਂ ਮੇਰੇ ਕਹਿਣ ਦਾ ਭਾਵ ਇਹ ਹੈ ਸਾਧ ਸੰਗਤ ਜੀ, ਗੁਰੂ ਮਹਾਰਾਜ ਨੇ ਇਸ ਤਰ੍ਹਾਂ ਸਾਨੂੰ ਇਹ ਮੰਤਰ ਦਿੱਤੇ ਆ ਤੇ ਮਹਾਰਾਜ ਕਹਿੰਦੇ ਭਾਈ ਤੁਹਾਨੂੰ ਡਰਨ ਦੀ ਲੋੜ ਨਹੀਂ, ਚੁਰਾਸੀ ਲੱਖ ਜੂਨਾਂ ਨੇ, ਕਿਉਂਕਿ ਨਾਮ ਨੇ ਤੁਹਾਨੂੰ ਮੁਕਤ ਕਰ ਦੇਣਾ। ਡਿੱਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਨਾਮ ਤੋਂ ਬਿਨਾਂ ਕਿਤੇ ਵੀ ਸੁੱਖ ਨਹੀਂ ਹੈ। ਕੋਈ ਤਨ ਦੁਖੀ ਆ, ਕੋਈ ਮਨ ਕਰਕੇ ਦੁਖੀ ਆ, ਕੋਈ ਚਿੰਤਾ ਕਰਕੇ ਦੁਖੀ ਆ। ਸਾਧ ਸੰਗਤ ਜੀ, ਤੇ ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਉਹ ਰੱਬ ਦੇ ਪਿਆਰੇ ਸਦਾ ਹੀ ਖੇੜਿਆਂ ਵਿੱਚ ਰਹਿੰਦੇ ਆ, ਕਿਉਂਕਿ ਨਾਮ ਜਪਦੇ ਆ। ਤਾਂ ਇਹ ਸਿੰਮਲ ਰੁੱਖ ਹੋ ਗਿਆ, ਇਹ ਨਿੰਮ ਰੁੱਖ ਹੋ ਗਿਆ, ਕੋਈ ਵੀ ਰੁੱਖ ਆ, ਉਹਦੇ ਕਰਮਾਂ ਕਰਕੇ ਉਹਨਾਂ ਨੂੰ ਇਹ ਜੂਨ ਮਿਲਦੀ ਆ। ਪਰ ਸਿੱਖ ਇਹਨਾਂ ਫਿਕਰਾਂ 'ਚ ਨਹੀਂ ਪੈਂਦਾ। ਦੇਖੋ, ਭਾਵੇਂ ਕਿ ਵਿਗਿਆਨਕ ਤੌਰ 'ਤੇ ਵੀ ਸਾਨੂੰ ਆਕਸੀਜਨ ਦਿੰਦੇ ਆ, ਸਾਡੇ ਸਾਹ ਜਿਹੜੇ ਆ ਰਹੇ ਆ ਅਸੀਂ ਇਹਨਾਂ ਨੂੰ ਦੇ ਰਹੇ ਆ ਉਹ ਗੈਸ, ਤੇ ਇਹ ਸਾਨੂੰ ਦੇ ਰਹੇ ਆ ਕਾਰਬਨ ਡਾਈਆਕਸਾਈਡ ਅਸੀਂ ਛੱਡਦੇ ਹਾਂ ਆਪਣੇ ਮੁੱਖ ਦੇ ਵਿੱਚੋਂ। ਵਿਗਿਆਨਕ ਤੌਰ 'ਤੇ ਵੀ ਆਪਾਂ ਦੇਖਦੇ ਹਾਂ ਇਹ ਆਕਸੀਜਨ ਸਾਨੂੰ ਦੇ ਰਹੇ ਆ। ਪਰ ਜੋ ਵਾਹਿਗੁਰੂ ਨੇ ਮਰਿਆਦਾ ਬਣਾ ਦਿੱਤੀ ਆ, ਇੱਕ ਦੂਜੇ ਦੇ ਸਹਾਰੇ ਕੁਝ ਚੀਜ਼ਾਂ ਨੂੰ ਟਿਕਾਇਆ, ਇਹ ਵੀ ਉਹਦਾ ਹੁਕਮ ਹੀ ਆ। ਆਪਾਂ ਹੁਕਮ ਵਿੱਚ ਰਹਿਣਾ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜੇ ਹੁਕਮ ਵਿੱਚ ਰਹਾਂਗੇ, ਕੋਈ ਜੂਨ ਟੇਢੀ ਜੂਨ ਆ, ਕੋਈ ਵੀ ਜੂਨ ਆ, ਰੁੱਖ ਆ, ਇਹ ਵੀ ਇੱਕ ਜੂਨ ਹੀ ਆ। ਨਾਮ ਜਿਹੜਾ ਇਹਨਾਂ ਜੂਨਾਂ ਤੋਂ ਮੁਕਤ ਕਰਦਾ। ਤਾਂ ਜੇ ਕੋਈ ਪਖੰਡ ਕਰੇਗਾ, ਵਿਖਾਵਾ ਕਰੇਗਾ, ਉਹਨੂੰ ਉਹਦੇ ਕਰਮਾਂ ਦੇ ਹਿਸਾਬ ਨਾਲ ਲੇਖਾ ਜੋਖਾ ਕਰਕੇ ਉਹਨੂੰ ਸਿੰਮਲ ਦਾ ਰੁੱਖ ਬਣਾ ਦਿੱਤਾ ਜਾਵੇਗਾ, ਕਿਸੇ ਨੂੰ ਅੱਕ ਬਣਾ ਦਿੱਤਾ ਜਾਵੇਗਾ, ਕਿਸੇ ਨੂੰ ਨਿੰਮ ਬਣਾ ਦਿੱਤਾ ਜਾਵੇਗਾ, ਕਿਸੇ ਨੂੰ ਬੋਹੜ ਜਿਹੜਾ ਛਾਂ ਕਰੇਗਾ ਦੂਜਿਆਂ ਨੂੰ। ਸਾਧ ਸੰਗਤ ਜੀ, ਤੇ ਪਰ ਉਹ ਇੱਕ ਜਗ੍ਹਾ ਖੜ੍ਹਾ ਤਾਂ ਰਹੇਗਾ ਨਾ, ਇਹ ਵੀ ਇੱਕ ਜੂਨ ਹੀ ਆ। ਸਭ ਤੋਂ ਚੰਗੀ ਚੀਜ਼ ਕੀ ਆ? ਨਾਮ ਜਪਣਾ ਤੇ ਮੁਕਤ ਹੋਣਾ। ਇਸ ਕਰਕੇ ਭਾਈ ਰੇ ਨਾਮ ਜਪੋ। ਮਹਾਰਾਜ ਦੀ ਬਾਣੀ ਸਾਨੂੰ ਵਾਰ-ਵਾਰ ਕਹਿ ਰਹੀ ਆ, ਜਿੰਨੇ ਵੀ ਭਗਤ ਹੋਏ ਆ ਉਹਨਾਂ ਨੇ ਨਾਮ ਜਪਿਆ। ਭਗਤ ਨਾਮਦੇਵ ਜੀ ਦਾ ਜੀਵਨ ਪੜ੍ਹ ਲਓ, ਭਗਤ ਕਬੀਰ ਸਾਹਿਬ ਜੀ ਦਾ ਜੀਵਨ ਪੜ੍ਹ ਲਓ, ਭਗਤ ਰਵਿਦਾਸ ਜੀ ਨੂੰ ਪੜ੍ਹ ਲਓ, ਨਾਮ ਤੋਂ ਬਿਨਾਂ ਕਿਸੇ ਨੇ ਵੀ ਗਤ ਨਹੀਂ ਪਾਈ। ਸਿਮਰੋ ਵਾਹਿਗੁਰੂ ਲਿਵ ਲਾਈ, ਦੇਹ ਪਦਾਰਥ ਸੋ ਤੁਮ ਤਾਈ। ਭਾਈ ਤਾਂ ਵਾਹਿਗੁਰੂ ਦਾ ਨਾਮ ਜਪਿਆ ਕਰੋ। ਜਦੋਂ ਭਾਈ ਸ਼ੀਹਾ ਤੇ ਗੱਜਣ ਸਤਿਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਆਏ ਸੀ, ਆਖਿਆ ਸੀ ਮਹਾਰਾਜ ਸਾਡਾ ਜਨਮ ਮਰਨ ਕੱਟ ਦਿਓ।
ਤੇ ਬਾਬਾ ਜੀ ਨੇ ਕੀ ਆਖਿਆ ਸੀ, ਮਹਾਰਾਜ ਨੇ ਵੀ ਕੀ ਆਖਿਆ ਸੀ? ਨਾਮ ਜਪੋ। ਜਿਤਨੇ ਵੀ ਸਤਿਗੁਰੂ ਮਹਾਰਾਜ ਕੋਲ ਆਏ ਆ, ਸੱਚੇ ਪਾਤਸ਼ਾਹ ਜੀ ਕੋਲ ਪ੍ਰੇਮੀ ਸਿੱਖ, ਉਹਨਾਂ ਨੇ ਵਾਹਿਗੁਰੂ ਜਪਣ ਲਈ ਕਿਹਾ। ਸੋ ਅੱਜ ਲੋੜ ਆ ਜੀ ਸਾਨੂੰ ਇਹ ਸ਼ੰਕੇ ਜਿਹੜੇ ਛੱਡ ਕੇ ਗੁਰੂ ਤੇ ਪੂਰਨ ਭਰੋਸਾ ਰੱਖ ਕੇ, ਮਹਾਰਾਜ ਦੀ ਬਾਣੀ ਵਿੱਚ ਬਹੁਤ ਸਾਰੇ ਰੁੱਖਾਂ ਦਾ ਜ਼ਿਕਰ ਆਇਆ, ਨਿੰਮ ਦਾ ਵੀ ਜ਼ਿਕਰ ਆ, ਖਜੂਰ ਦਾ ਵੀ ਜ਼ਿਕਰ ਆ, ਸਿੰਮਲ ਦਾ ਵੀ ਜ਼ਿਕਰ ਹੈ, ਬਾਂਸ ਦਾ ਵੀ ਜ਼ਿਕਰ ਆ। ਸੋ ਸਿਮਰਨ ਕਰਨ ਵਕਤ ਹਮੇਸ਼ਾ ਸਤਿਗੁਰੂ ਮਹਾਰਾਜ ਜੀ ਦਾ ਪਿਆਰ ਭਾਵਨਾ ਅੰਦਰ ਹੋਣੀ ਚਾਹੀਦੀ ਹੈ। ਭਾਵਨਾ ਤੋਂ ਬਿਨਾਂ ਕੋਈ ਭਗਤ ਨਹੀਂ ਬਣ ਸਕਦਾ, ਭਾਵਨਾ ਤੋਂ ਬਿਨਾਂ ਬੰਦਗੀ ਨਹੀਂ ਹੋ ਸਕਦੀ। ਸਤਿਗੁਰੂ ਜੀ ਕਿਰਪਾ ਕਰਨ, ਕੀਤੀ ਹੋਈ ਵਿਚਾਰ ਸਾਡੇ ਹਿਰਦਿਆਂ ਵਿੱਚ ਵਸੇ। ਆਓ ਜੀ ਪ੍ਰੇਮ ਦੇ ਨਾਲ ਆਪਾਂ ਪਾਵਨ ਸ਼ਬਦ ਪੜ੍ਹ ਕੇ ਸਮਾਪਤੀ ਕਰੀਏ ਜੀ। ਅੱਗੇ ਜਾਤ ਨ ਜੋਰ ਹੈ, ਅੱਗੇ ਜੀਉ ਨਵੇ, ਜਿਨ ਕੀ ਲੇਖੈ ਪਤ ਪਵੈ ਚੰਗੇ ਸੇਈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।